ਆਇਆ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਛੱਤ ਪਰ ਜਿਹੜੀ ਖੇਤੀ ਕੀਤੀ?
ਸਬਜ਼ੀਆਂ ਬਾਰੇ।
ਹਾਂ, ਕਰਦਾ, ਮੈਂ ਕਰਦਾ।
ਨਾਂ ਤੇ ਮੇਰਾ ਸੁਖਦੇਵ ਸਿੰਘ ਹੈ ਜੀ।
ਕਰਦਾ।
ਅਸੀਂ ਜਮਾਂਦਰੂ ਜ਼ਿਮੀਂਦਾਰ ਹਾਂ। ਪਿੰਡ ਸਾਡਾ ਨਾਸਰ ਆ, ਚਮਿਆਰੀ ਕੋਲ, ਤਹਿਸੀਲ ਅਜਨਾਲਾ। ਹਾਂਜੀ, ਅਜਨਾਲੇ ਤੋਂ 10 ਕਿਲੋਮੀਟਰ। ਅਸੀਂ ਸੰਨ 86 ਦੇ ਵਿੱਚ ਇੱਥੇ ਆ ਗਏ ਹਾਂ। ਇੱਥੇ ਫਿਰ ਮਾੜਾ ਮੋਟਾ ਕਾਰੋਬਾਰ ਆਰੰਭਿਆ। ਚਲੋ, ਗੁਰੂ ਦੀ ਕਿਰਪਾ ਨਾਲ ਕਾਰੋਬਾਰ ਨਾਲ ਗੁਜ਼ਾਰਾ ਚੰਗਾ ਹੋਈ ਜਾਂਦਾ। ਉਹਦੇ ਨਾਲ ਨਾਲ ਜੀ ਅਸੀਂ ਜਦੋਂ ਪਿੰਡ ਤੋਂ ਉੱਠ ਕੇ ਆਏ, ਪਿੰਡ ਰੋਜ਼ ਤੇ 10 ਕਿਲੋਮੀਟਰ ਜਾਇਆ ਨਹੀਂ ਜਾਂਦਾ। ਇੱਥੋਂ ਥੱਲਿਓਂ ਉੱਠੇ ਜੀ ਅਤੇ ਆਪਣੀ ਛੱਤ 'ਤੇ ਆ ਗਏ, ਨਾਲੇ ਉੱਤੇ ਚਾਹ ਪੀ ਲਈ। ਛੱਤ ਦੇ ਉੱਤੇ ਹੀ ਚਾਹ ਆ ਜਾਂਦੀ ਹੈ, ਉੱਥੇ ਚਾਹ ਚੂਹ ਪੀ ਲਈ ਦੀ ਹੈ, ਕੌਫੀ ਕਾਫੀ ਪੀ ਲਈ ਦੀ ਹੈ। ਸੈਕਿੰਡ, ਦੂਜੀ ਗੱਲ ਹੈ, ਅਸੀਂ ਸਬਜ਼ੀਆਂ ਸਾਡੇ ਕੋਲ ਜਿਹੜੀਆਂ ਨੇ ਸਬਜ਼ੀਆਂ, ਗੋਭੀ ਆ, ਟਮਾਟਰ ਆ, ਬੈਂਗਣ, ਵਾਈਟ ਬੈਂਗਣ ਆ, ਬਲੈਕ ਬੈਂਗਣ ਆ, ਛੋਟੀਆਂ ਛੋਟੀਆਂ ਬੈਂਗਣੀਆਂ, ਤਿੰਨ ਕੁ ਚਾਰ ਪ੍ਰਕਾਰ ਦੇ ਬੈਂਗਣ ਨੇ, ਗੋਭੀ ਆ, ਫਿਰ ਇਸ ਤੋਂ ਇਲਾਵਾ ਮੂਲੀ ਆ, ਇਸ ਤੋਂ ਇਲਾਵਾ ਕਰੇਲੇ ਨੇ। ਹੁਣ ਵੇਖੋ ਨਵੰਬਰ ਚੱਲਣ ਡਿਆ, ਕਰੇਲੇ ਸਾਡੇ ਅਜੇ ਚੱਲਣ ਡਏ ਆ ਜੀ। ਉਹ ਆਪੇ ਹੀ ਉੱਗੇ ਹੋਏ ਆ, ਫਿਰ ਉਹ ਬੀਜੇ ਵੀ ਨਹੀਂ, ਆਪੇ ਬੀਜ ਕਰਿਆ ਤੇ ਉੱਗ ਪਏ ਆ। ਹਾਂਜੀ, ਕਰੇਲੇ ਵੀ ਚੱਲਦੇ ਆ। ਇਸ ਤਰ੍ਹਾਂ ਹੋਰ ਵੀ ਸਬਜ਼ੀਆਂ। ਸਾਡੇ ਕੋਲ ਫਰੂਟ ਦੇ ਵਿੱਚ ਇਸ ਟਾਈਮ ਕੇਲਾ ਆ, ਮਸੰਮੀ ਆ, ਅਮਰੂਦ ਆ, ਕੇਲਾ ਆ, ਮਸੰਮੀ ਆ, ਅਮਰੂਦ ਆ, ਅੰਗੂਰਾਂ ਦੀ, ਅਮਰੂਦਾਂ ਦੇ ਬੂਟੇ 5-6 ਪ੍ਰਕਾਰ ਦੇ ਆ।
ਸਾਹਮਣੇ ਵੇਖ ਕੇ।
ਇੱਕ ਅਮਰੂਦ ਦਾ ਬੂਟਾ ਉਹ ਆ ਜਿਹੜਾ ਸਾਲ ਦੇ ਵਿੱਚ 3 ਵਾਰੀ ਲੱਗਦਾ, ਉਹਨੂੰ ਲੱਗੇ ਹੀ ਰਹਿੰਦੇ ਆ। ਇੱਕ ਬਾਕੀ ਬੂਟੇ ਜਿਹੜੇ ਸਾਲ 'ਚ 2 ਵਾਰੀ ਲੱਗਦੇ ਆ। ਬੜੇ ਵਧੀਆ ਟੇਸਟੀ ਅਤੇ ਮਿੱਠੀ ਖੁਸ਼ਬੂ ਬਹੁਤ ਸ਼ਾਨਦਾਰ, ਜਿਹੜਾ ਇੱਕ ਸਾਲ ਦੇ ਵਿੱਚ ਜਿਹੜਾ 3 ਵਾਰੀ ਲੱਗਦਾ, ਉਹਦੀ ਖੁਸ਼ਬੂ ਬਹੁਤ ਸ਼ਾਨਦਾਰ ਅਤੇ ਮਿਠਾਸ ਬਹੁਤ ਜ਼ਿਆਦਾ ਉਹਦੇ ਵਿੱਚ। ਹਾਂਜੀ,
ਫਿਰ ਇੱਕ ਕੋਠੇ ਉੱਪਰ ਜਿਹੜੀ ਛੱਤ ਉੱਪਰ ਕੀਤੀ ਹੈ, ਜਿਹਦਾ ਗਮਲਿਆਂ ਦੀ ਕਿੰਨੀ ਹਾਈਟ ਹੈ ਜਿਹੜੇ ਵਿੱਚ ਬੀਜੇ ਹੋਏ ਤੁਸੀਂ?
ਜਿਹੜੇ ਗਮਲਿਆਂ ਦੀ ਹਾਈਟ ਤੇ ਤੁਹਾਡੇ ਸਾਹਮਣੇ ਆ, ਡਰਮ ਹੋਊ 4 ਕੁ ਫੁੱਟ ਦਾ ਜੀ, 4 4.5 ਫੁੱਟ ਦਾ ਡਰਮ ਆ, ਅਤੇ ਕੁਝ ਕੰਕਰੀਟ ਦੇ ਅਸੀਂ ਆਪ ਬਣਾਏ, ਪਰ ਉਹਦਾ ਵਜ਼ਨ ਜ਼ਿਆਦਾ ਹੋਣ ਕਰਕੇ ਫਿਰ ਅਸੀਂ ਪਲਾਸਟਿਕ ਦੇ ਡਰਮ 'ਚ ਰੱਖਦੇ ਜੀ। ਹਾਂਜੀ,
ਇਹ ਦੱਸਦੇ ਮਨ 'ਚ ਸ਼ੌਕ ਕਿਸ ਤਰ੍ਹਾਂ ਪੈਦਾ ਹੋਇਆ ਤੁਹਾਡੇ?
ਮਨ ਦੇ ਵਿੱਚ ਸ਼ੌਂਕ ਤੇ ਪਿੰਡ ਦੇ ਨਾਲ ਹੀ, ਜਦੋਂ ਅਸੀਂ ਪਿੰਡੋਂ ਨਿਕਲੇ ਆ ਉਦੋਂ ਵੀ ਸ਼ੌਂਕ ਸੀ। ਸਬਜ਼ੀ ਮੈਂ ਘਰ ਕੋਲ ਲਾ ਛੱਡਦਾ ਹਾਂ ਜੀ। ਹਾਂਜੀ, ਘਰ ਦੇ ਵਿੱਚ ਲਾ ਲੈਣੀ ਜਿੰਨੀ ਲੋੜ ਹੋਣੀ, ਜੇ ਬਾਹਰ ਲਾਓ ਤੇ ਆਮ ਹੀ ਲੋਕ ਤੋੜ ਕੇ ਲੈ ਜਾਂਦੇ। ਅਤੇ ਉੱਥੋਂ ਸ਼ੌਂਕ ਜਦੋਂ ਅਸੀਂ ਨਾਲੇ ਆ ਗਏ, ਉਹ ਸ਼ੌਂਕ ਤੇ ਨਾਲ ਹੀ ਆਇਆ ਜੀ। ਉਹ ਫਿਰ ਅਸੀਂ ਇੱਥੇ ਸੰਨ 88 ਤੋਂ ਇਹ ਕੰਮ ਸ਼ੁਰੂ ਕਰਤਾ।
ਜੇ ਗੱਲ ਕੀਤੀ ਜਾਏ ਆਰਗੈਨਿਕ ਖੇਤੀ ਦੀ ਔਰ ਤੁਸੀਂ ਆਰਗੈਨਿਕ ਲਾਈਆਂ, ਇਹਦਾ ਕਿੰਨੇ ਕਿੰਨੇ ਫਾਇਦੇ ਤੁਸੀਂ ਦੱਸ ਸਕਦੇ ਲੋਕਾਂ ਨੂੰ ਜਦ ਜਾਣਕਾਰੀ?
ਗੱਲ ਇੱਦਾਂ, ਅਸੀਂ ਦੇਸੀ ਰੂੜੀ ਪਾਉਂਦੇ ਹਾਂ। ਹਾਂਜੀ, ਕਿਉਂਕਿ ਇੱਥੇ ਜ਼ਮੀਨ ਥੋੜ੍ਹੀ, ਕਿਉਂਕਿ ਜਗ੍ਹਾ ਥੋੜ੍ਹੀ ਘੱਟ, ਮਿੱਟੀ ਘੱਟ ਹੋਣ ਕਰਕੇ ਇਹਨੂੰ ਕੋਈ ਤਾਕਤ ਵਾਲੀ ਚੀਜ਼ ਪਾਵਾਂਗੇ ਤੇ ਤਾਂ ਹੀ ਫਸਲ ਹੋਵੇਗੀ। ਅਸੀਂ ਗੋਬਰ ਦੀ ਰੂੜੀ ਪਾਉਂਦੇ ਆ ਜੀ ਤੇ ਕੁੱਕੜਾਂ ਦੀ ਰੂੜੀ ਪਾਉਂਦੇ ਆ। ਕੁੱਕੜਾਂ ਦੀ ਰੂੜੀ ਤੇ ਬੜੀ ਪਾਵਰ ਆ ਤੇ ਗੋਬਰ ਦੀ ਰੂੜੀ ਜਿਹੜੀ ਉਹ ਅਸੀਂ ਜ਼ਿਆਦਾ ਤੇ ਕੁੱਕੜਾਂ ਦੀ ਮਾਸਾ ਥੋੜੀ ਘੱਟ ਪਾਉਂਦੇ ਆ। ਹਾਂਜੀ, ਉਹ ਸਾਰਿਆਂ ਬੂਟਿਆਂ ਨੂੰ ਪਾਉਂਦੇ ਆ।
ਤੁਸੀਂ ਕੁਝ ਗਮਲਿਆਂ 'ਚ ਕਣਕ ਵੀ ਬੀਜੀ ਹੋਈ ਹੈ।
ਜਿਹੜੀ ਗਮਲਿਆਂ 'ਚ ਕਣਕ ਬੀਜੀ ਹੋਈ ਆ, ਉਹ ਕਹਿੰਦੇ ਆ ਕਿ ਐਂਟੀ ਕੈਂਸਰ ਆ। ਜੇ ਤੁਸੀਂ ਉਹਦਾ ਜੂਸ ਪੀਓ, ਉਹਦੇ ਵਿੱਚ ਨਿੰਬੂ ਸ਼ਿੰਬੂ ਪਾ ਕੇ ਜੂਸ ਆ ਪੀਓ ਜੀ, ਸਿਆਲ ਦੇ ਵਿੱਚ ਆਂਦੇ ਆ ਕਿ ਕੈਂਸਰ
ਸੀ 271 ਵਾਲਾ।
ਉਹ ਤਾਂ ਕਰਕੇ ਸ਼ੌਂਕੀਆ
ਮੈਂ ਦਰਵਾਜ਼ੇ ਤੇ ਨੰਬਰ ਲੱਗਾ ਨਾ, ਕਾਗਜ਼ ਲੱਗਿਆ ਦਰਵਾਜ਼ੇ ਦੇ ਉੱਤੇ, ਕਰ ਲਓ ਫੋਨ।
ਸਿਹਤ ਦਾ ਬਚਾਅ ਕਰੋ।
ਲਗਾਏ ਆ ਤੁਸੀਂ ਉੱਪਰ?
ਨਿੰਬੂ ਵੀ ਲਾਏ ਨੇ, ਮਸਮੀਆਂ ਵੀ ਲਾਏ ਆ, ਫਾਲਸਾ ਲੱਗਾ ਆ, ਅੰਜੀਰ ਲੱਗਾ ਆ, ਮਤਲਬ ਅਮਰੂਦ ਲੱਗੇ ਆ, ਕੇਲੇ ਲੱਗੇ ਆ, ਅੰਗੂਰ ਲੱਗਾ, ਅੰਗੂਰਾਂ ਦੀ ਵੇਲ ਲੱਗੀ ਹੋਈ ਆ। ਹੋਰ ਕਈ ਬੂਟੇ ਇਹੋ ਜਿਹੇ ਫਲ ਵਾਲੇ ਜਿਨ੍ਹਾਂ ਦਾ ਸਾਨੂੰ ਨਾਂ ਹੀ ਨਹੀਂ ਆਉਂਦਾ।
ਤੇ ਤੁਸੀਂ ਗਮਲੇ ਕਣਕ ਵੀ ਲਗਾਈ ਹੈ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਕਣਕ ਤੇ ਇਸ ਕਰਕੇ ਜੀ ਇੰਨਾ ਪਤਾ ਲੱਗਾ ਸੀ ਕੁਦਰਤ ਵੱਲੋਂ ਕਿ ਕਣਕ ਦਾ ਜਿਹੜਾ ਜੂਸ ਪੀਣ ਦੇ ਨਾਲ ਕੈਂਸਰ ਦਾ ਬਚਾਅ ਹੁੰਦਾ। ਹਾਂਜੀ, ਇਹ ਗੱਲ ਸੁਣੀ ਬਾਹਰੋਂ, ਅਸੀਂ ਸੁਣੀ ਸੁਣਾਈ ਜੀ। ਉਹ ਮਿੱਟੀ ਜਿਹੜੀ ਆ ਨਾ, ਇੱਕ ਤੇ ਉਹ ਮਿੱਟੀ ਜਿਹੜੀ ਆ ਖਾਦ ਰਹਿਤ ਹੋਣੀ ਚਾਹੀਦੀ ਹੈ, ਦੂਜਾ ਬੀਜ ਵੀ ਸਾਫ ਸੁਥਰਾ ਹੋਣਾ ਚਾਹੀਦਾ। ਹਾਂਜੀ, ਤੇ ਉਹਦਾ ਕਣਕ ਦਾ ਜੂਸ ਬਣਾ ਕੇ ਵਿੱਚ ਨਿੰਬੂ ਸ਼ਿੰਬੂ ਪਾ ਲਓ ਤੇ ਆਪੇ ਟੇਸਟ ਬਣ ਜਾਂਦਾ, ਬੰਦਾ ਪੀ ਲੈਂਦਾ ਜੀ। ਸਿਆਲ ਦੇ ਵਿੱਚ ਪੀ ਲਓ ਜੂਸ ਤੇ ਜ਼ਿਆਦਾ ਵਧੀਆ ਜੀ, ਨੁਕਸਾਨ ਨਾ ਕਰੂ, ਫਾਇਦਾ ਨਾ ਕਰੂ, ਨੁਕਸਾਨ ਵੀ ਨਹੀਂ ਕਰੇਗਾ। ਹਾਂਜੀ, ਆਹ ਫਾਇਦਾ ਕਰੂ।
ਕਰਨੀ ਸਵੇਰੇ ਬਾਗ ਬਗੀਚਿਆਂ ਜਾਂਦੇ, ਤੁਸੀਂ ਆਪਣੇ ਘਰ ਉੱਤੇ ਹੀ ਬਾਗ ਬਗੀਚਾ ਬਣਾਇਆ, ਕੀ ਕਹਿਣਾ ਚਾਹੋਗੇ?
ਗੱਲ ਇਹਦਾ ਨਾਲੇ ਤੇ ਉੱਥੋਂ ਸਬਜ਼ੀਆਂ ਖਾਣ ਨੂੰ ਮਿਲਦੀਆਂ, ਫਰੂਟ ਖਾਣ ਨੂੰ ਮਿਲਦਾ, ਵੇਖਣ ਨੂੰ ਸੋਹਣਾ ਲੱਗਦਾ, ਹਰਿਆਲੀ ਤੁਹਾਡੇ ਸਾਹਮਣੇ ਆ, ਦੱਸਣ ਦੀ ਕੋਈ ਲੋੜ ਹੀ ਨਹੀਂ। ਹਾਂਜੀ, ਤੇ ਇਹ ਸਭ ਕੁਝ ਚੰਗਾ ਹੀ ਲੱਗਦਾ। ਉੱਤੇ ਆ ਜੀਦਾ, ਪਾਣੀ ਪੂਣੀ ਦੇਣਾ ਤੇ ਉਹ ਐਟੋਮੈਟਿਕ ਸਿਸਟਮ ਬਣਿਆ ਹੋਇਆ, ਉਹ ਪਾਣੀ ਮਿਲ ਜਾਂਦਾ। ਜੇ ਗਮਲੇ ਆ ਤੇ ਫਿਰ ਪਾਈਪਾਂ ਨਾਲ ਪਾਣੀ ਪਾ ਦਈਦਾ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਕੰਮ ਸ਼ੁਰੂ ਕੀਤੇ ਨੂੰ?
ਇਹ 88 ਤੋਂ ਕੰਮ ਸ਼ੁਰੂ ਕੀਤਾ ਹੈ, 88 99 ਤੋਂ।
ਤੇ ਜਿਸ ਤਰ੍ਹਾਂ ਏਅਰ ਕੁਆਲਿਟੀ ਇੰਡੈਕਸ ਦੀ ਗੱਲ ਕਰੀਏ, ਲੋਕ ਪੋਲੂਸ਼ਨ ਤਾਂ ਕਾਫੀ ਹੈ ਤੇ ਇਹਨਾਂ ਨੂੰ ਕੋਈ ਫਰਕ ਪੈਂਦਾ ਕਿ ਨਹੀਂ?
ਵੇਖੋ ਜੀ, 38 40 ਫੁੱਟ ਉੱਚਾ ਥਾਂ ਆ ਜੀ ਜਿੱਥੇ ਸਬਜ਼ੀਆਂ ਲੱਗੀਆਂ ਹੋਈਆਂ। ਜ਼ਮੀਨ ਦੇ ਤੇ ਮਿੱਟੀ ਘੱਟਾ ਬੜਾ ਜੀ, ਗੱਡੀ ਦੇ ਨਾਲ ਹੀ ਮਗਰ ਧੂੜ ਧੁੰਮਦੀ ਜਾਂਦੀ ਹੈ ਤੇ ਇਸ ਕਰਕੇ ਇੱਥੋਂ ਤੱਕ ਧੂੜ ਥੋੜੀ ਘੱਟ ਪਹੁੰਚਦੀ ਹੈ। ਬਚਾਅ ਇੱਥੇ ਬਚਾਅ ਹੈ, ਥੱਲੇ ਨਹੀਂ ਬਚਾਅ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਸਾਨਾਂ ਨੂੰ?
ਕਿਸਾਨਾਂ ਨੂੰ ਸਬਜ਼ੀਆਂ ਬਾਰੇ ਤੇ ਅਪੀਲ ਇਹ ਕਰਨਾ ਚਾਹਾਂਗੇ ਕਿ ਸਬਜ਼ੀ ਬਹੁਤੀ ਨਹੀਂ ਤੇ ਘਰ ਜੋਗੀ ਲਾ ਲਓ, ਤੁਹਾਨੂੰ ਪਤਾ ਤੇ ਹੋਏਗਾ ਅਸੀਂ ਇਹਨੂੰ ਪਾਇਆ ਕੀ ਆ। ਹਾਂਜੀ, ਬਾਜ਼ਾਰ ਦੀ ਸਬਜ਼ੀ ਦਾ ਤੁਹਾਨੂੰ ਯਕੀਨ ਹੀ ਨਹੀਂ ਇਹ 'ਚ ਟੀਕਾ ਲੱਗਾ ਕਿ ਨਹੀਂ ਲੱਗਾ ਜੀ। ਬਾਬਾ ਰਾਮਦੇਵ ਤੇ ਕਹਿੰਦਾ ਜੀ ਤੁਸੀਂ ਲੌਕੀ ਜੂਸ ਪੀਓ, ਪਰ ਲੌਕੀ ਜੂਸ ਉਹ ਪੀਓ ਜਿਹੜੀ ਤੁਹਾਂ ਆਪਣੇ ਘਰ ਦੇ ਵਿੱਚ ਲੌਕੀ ਲਾਈ ਆ। ਟੀਕੇ ਵਾਲੀ ਪੀਓਗੇ ਤੇ ਬਿਮਾਰ ਤੇ ਪਹਿਲਾਂ ਹੀ ਆ, ਤੇ ਜੇ ਹੋਰ ਜ਼ਿਆਦਾ ਉਹ ਬਿਮਾਰ ਕਰੂਗੀ। ਇਸ ਕਰਕੇ ਲੌਕੀ ਬਾਜ਼ਾਰ ਚੋਂ ਲੈ ਕੇ ਲੌਕੀ ਜੂਸ ਨਹੀਂ ਪੀਣਾ ਚਾਹੀਦਾ, ਪੀਣਾ ਚਾਹੀਦਾ ਤੇ ਆਪਣਾ ਪੈਦਾ ਕਰਕੇ ਪੀਓ।